ਸਾਥੀ ਐਮਐਲਏ ਕਪੂਰਥਲਾ ਤੋਂ, ਡੋਗਰਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਅਰੋੜਾ ਸਾਹਿਬ ਸਾਡੇ ਫਾਰਮਰ ਮਿਨਿਸਟਰ ਹੁਸ਼ਿਆਰਪੁਰ ਤੋਂ, ਚੌਟਾਲਾ ਸਾਹਿਬ ਤੇ ਜਿੰਨੇ ਵੀ ਅੱਜ ਪੰਜ ਬਲਾਕ ਪ੍ਰਧਾਨਾਂ ਦੇ ਬੂਟਾ ਸਿੰਘ ਜੀ ਦੇ ਨਾਲ ਸਾਰੇ ਸਾਥੀ ਇੱਥੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਥੇ ਆ ਰਹੇ ਨੇ। ਸਾਰਿਆਂ ਪਹਿਲੇ ਸਮੁੱਚੀ ਕਾਂਗਰਸ ਵੱਲੋਂ ਅਸੀਂ ਇਹਨਾਂ ਨੂੰ welcome ਕਰਨੇ ਹਾਂ ਤੇ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਸੀਂ ਅੱਜ ਤੋਂ ਸਾਡੇ ਪਰਿਵਾਰ ਦੇ ਮੈਂਬਰ ਹੋ। ਤੇ ਤਨਦੇਹੀ ਨਾਲ ਇਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਦੇ ਨੁਮਾਇੰਦੇ ਜਿਹੜੇ ਨੇ ਇਸ ਇਲੈਕਸ਼ਨ 'ਚ ਰਣਜੀਤ ਕੁਮਾਰ ਐਡਵੋਕੇਟ ਜੀ, ਉਹਨਾਂ ਦੀ ਅਸੀਂ ਮਦਦ ਕਰਾਂਗੇ। ਮੈਂ ਬਹੁਤ ਇਹਨਾਂ ਦਾ ਮਸ਼ਕੂਰ ਹਾਂ ਤੇ ਮੇਰੀ ਬੇਨਤੀ ਸਮੁੱਚੇ ਚੱਬੇਵਾਲ ਅਸੈਂਬਲੀ ਹਲਕੇ ਦੇ ਸਾਰੇ ਵੋਟਰਸ ਕਿ ਜਿਹੜੇ ਰਾਜਕੁਮਾਰ ਚੱਬੇਵਾਲ ਨੇ, ਇਹ ਮਾਂ ਦੀ ਪਿੱਠ 'ਚ ਛੁਰਾ ਮਾਰ ਕੇ ਆਏ। ਸਿਆਸੀ ਤੌਰ ਤੇ ਇਹਨੇ ਆਪਣੀ ਮਾਂ ਪਾਰਟੀ ਕਾਂਗਰਸ ਦਾ ਕਤਲ ਕੀਤਾ। ਤੋ ਇਸ ਗੱਲ ਕਾਰਨ ਬਹੁਤ ਸੰਗੀਨ ਇਲਜ਼ਾਮ ਨੇ ਇਹਦੇ ਤੇ। ਵੱਡੀ ਹੇਰਾਫੇਰੀ ਕਰਕੇ ਅਸੈਂਬਲੀ ਇਲੈਕਸ਼ਨ ਜਿੱਤਿਆ ਸੀ, ਜਿਹਦੀ ਸਾਨੂੰ ਤੇ ਜਾਣਕਾਰੀ ਨਹੀਂ ਸੀ। ਬਟ ਆਮ ਆਦਮੀ ਪਾਰਟੀ ਜਦੋਂ ਗਵਰਨਮੈਂਟ ਚ ਆਈ, ਇਹਨਾਂ ਦੇ ਹੀ ਜਿਹੜੇ ਰਿਪਰੈਜ਼ੈਂਟੇਟਿਵ ਸੀ, ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ ਬਾਈ 'ਚ, ਉਹਨਾਂ ਨੇ ਇਹਦਾ ਪਰਦਾਫਾਸ਼ ਕਰਨਾ ਸ਼ੁਰੂ ਕੀਤਾ। ਤਕਰੀਬਨ 5000 ਲੋਕਾਂ ਨੂੰ ਝੂਠਾ ਲਾਰਾ ਲਾਇਆ ਕਿ ਮੈਂ ਤੁਹਾਨੂੰ ਕੱਚੀਆਂ ਛੱਤਾਂ ਦਾ 30 ਤੋਂ 35 ਹਜ਼ਾਰ ਰੁਪਈਆ ਗਵਰਨਮੈਂਟ ਦੇ ਫੰਡਸ ਦੇ ਵਿੱਚੋਂ ਦਵਾਵਾਂਗਾ। ਪੰਜਾਬ ਨਿਰਮਾਣ ਦੇ ਅਧੀਨ ਪਿਛਲੀ ਕਾਂਗਰਸ ਸਰਕਾਰ ਨੇ ਹਰ ਅਸੈਂਬਲੀ ਹਲਕੇ ਤਕਰੀਬਨ 50 ਤੋਂ 100 ਕਰੋੜ ਦੇ ਪੈਸੇ ਦਿੱਤੇ ਸੀ। 350 ਆਦਮੀ ਨੂੰ ਜੈਨੂਇਨਲੀ ਪੈਸੇ ਦਵਾਏ ਸੀ ਇਹਨੇ ਤੇ 45-4600 ਆਦਮੀਆਂ ਦਾ ਇੱਕ ਝੂਠਾ ਵੇਰਵਾ ਤਿਆਰ ਕਰ ਲਿਆ। ਉਹਨਾਂ ਨੂੰ ਬੀਡੀਪੀਓ ਦੀ ਫਰਜ਼ੀ ਚਿੱਠੀ, ਜਿਹੜੀ 420 ਦਾ ਕੇਸ ਬਣਦਾ, ਫਰਜ਼ੀ ਚਿੱਠੀ, ਬੀਡੀਪੀਓ ਦੀ ਸਾਈਨ ਨਹੀਂ ਸੀ, ਉਹਨਾਂ ਨੂੰ ਨਾਲ ਆਪਣੇ ਸਾਈਨ ਕਰ ਦਿੱਤਾ। ਨਹੀਂ ਤੇ ਅਜੇ ਤੱਕ ਕਦੀ ਵੀ ਕੱਚੇ ਕੋਠੇ ਜਾਂ ਪੱਕੇ ਮਕਾਨਾਂ ਦਾ, ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਣ ਦੀ ਕੋਈ ਵੀ ਰਿਕਮੈਂਡੇਸ਼ਨ ਜਿਹੜੀ, ਉਹਦੇ ਤੇ ਐਮਐਲਏ ਦੇ ਦਸਤਖਤ ਨਹੀਂ ਹੁੰਦੇ। ਬਟ ਇਹ ਲੋਕਾਂ ਦਾ ਬੇਵਕੂਫ ਬਣਾਉਣ ਵਾਸਤੇ ਇਹਨੇ ਆਪਣੇ ਸਾਈਨ ਵੀ ਕੀਤੇ ਤੇ ਜਿਹੜਾ ਉਦੋਂ ਦਾ ਬੀਡੀਪੀਓ ਸੀ ਉਹਦੇ ਫਰਜ਼ੀ ਸਾਈਨ ਕਰ, ਗਵਰਨਮੈਂਟ ਬਣ ਗਈ ਆਪ ਦੀ, ਇਹਦੀ ਇਨਕੁਆਇਰੀ ਸ਼ੁਰੂ ਹੋ ਗਈ। ਇੱਥੋਂ ਦੇ ਜਿਹੜੇ ਆਮ ਆਦਮੀ ਦੇ ਪਹਿਲੇ ਰਿਪਰੈਜ਼ੈਂਟੇਟਿਵ ਸੀ ਸੰਧੂ ਸਾਹਿਬ, ਉਹ ਇਹ ਕੇਸ ਸਾਰਾ ਭਗਵੰਤ ਮਾਨ ਕੋਲ ਲੈ ਕੇ ਗਏ, ਜਿਹੜਾ ਇਮਾਨਦਾਰੀ ਦੀ ਗੱਲ ਕਰਦਾ ਸੀ, ਇਹ ਗੱਲ ਕਹਿੰਦਾ ਸੀ ਕਿ ਸਾਡੀ ਪਾਰਟੀ ਵਿਦ ਡਿਫਰੈਂਸ ਹੋਏਗੀ। ਭਗਵੰਤ ਮਾਨ ਦੇ ਆਰਡਰਸ ਦੇ ਉੱਤੇ ਇੱਥੇ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਹੋਈ। ਡੀਸੀ ਨੇ ਵੀ ਇਨਕੁਆਇਰੀ ਕੀਤੀ, ਬੀਡੀਪੀਓਜ਼ ਦੇ ਬਿਆਨ ਲਏ, ਲਾਭਪਾਤਰੀ ਜਿਹੜੇ ਉਹਨਾਂ ਦੇ ਬਿਆਨ ਲਏ ਗਏ। ਇਹ ਗੱਲ ਸਾਬਤ ਹੋ ਗਈ ਕਿ ਬਕਾਇਦਾ ਤੌਰ ਇਹ ਬਹੁਤ ਵੱਡਾ ਇੱਕ ਫਰਾਡ ਕੀਤਾ ਗਿਆ ਸੀ। ਲੋਕਾਂ ਨੂੰ ਝਾਂਸਾ ਦੇ ਕੇ ਵੋਟਾਂ ਲੈ ਕੇ ਇਹ ਇਲੈਕਸ਼ਨ ਜਿੱਤ ਗਿਆ। ਤੋ ਇਸ ਗੱਲ ਕਾਰਨ ਉਸ ਟਾਈਮ ਇਹਨੇ ਕੋਰਟ ਦੇ ਵਿੱਚੋਂ, ਕਚਹਿਰੀ ਦੇ ਵਿੱਚੋਂ, ਹੁਸ਼ਿਆਰਪੁਰ ਚੋਂ ਆਪਣੀ ਪ੍ਰੀਵੈਂਟਿਵ ਬੇਲ ਲੈ ਲਈ ਫॉर the time being. ਇਹਨੂੰ 3 ਮਹੀਨਿਆਂ ਦਾ ਵਕਤ ਮਿਲਿਆ ਸੀ, ਨੋ ਅਰੈਸਟ ਇਹਨੂੰ ਮਿਲ ਗਈ ਸੀ ਕਿ 3 ਮਹੀਨੇ ਇਹਨੂੰ ਅਰੈਸਟ ਨਹੀਂ ਕਰ ਸਕਣਗੇ। 18 ਮਾਰਚ ਉਹਦੀ ਲਾਸਟ ਡੇਟ ਸੀ। 2-3 ਦਿਨ ਪਹਿਲੇ ਮੇਰਾ ਡਿਪਟੀ ਲੀਡਰ ਸੀ। ਇਹ ਪੰਡ ਆਪ ਦੇ ਖਿਲਾਫ ਝੂਠ ਦੀ, ਫਰੇਬ ਦੀ, ਜਿਨ੍ਹਾਂ ਕਾਰਨਾਂ ਕਾਰਨ ਅੱਜ ਆਪ ਦੇ ਸਾਰੇ ਸਾਥੀ ਛੱਡ ਕੇ ਆ ਰਹੇ ਨੇ, ਇਹ ਰਾਜਕੁਮਾਰ ਇਹਨੇ ਸਿਰ ਤੇ ਚੁੱਕੀ ਸੀ। ਸਾਰਾ ਪੰਜਾਬ ਨੇ ਇਹਨੂੰ ਚੰਗੀ ਤਰ੍ਹਾਂ ਵੇਖਿਆ, ਬਟ 16 ਤਰੀਕ ਨੂੰ ਮਾਰਚ ਦੀ ਨੂੰ ਇਹਨੂੰ ਭਗਵੰਤ ਨੇ ਸੱਦ ਕੇ ਇਹ ਗੱਲ ਕਹੀ ਕਿ ਜਾਂ ਤੇ ਤਿਆਰੀ ਕਰ ਲੈ, ਨਹੀਂ ਤੇ ਉਸੇ ਕੇਸ ਦੇ ਵਿੱਚ ਤੇਰੀ 18 ਨੂੰ ਜ਼ਮਾਨਤ ਖਤਮ ਹੋ ਜਾਣੀ ਹੈ ਤੇ ਅਸੀਂ ਤੈਨੂੰ ਅਰੈਸਟ ਕਰਕੇ ਅੰਦਰ ਦੇਣਾ। ਇਹਨੇ ਪਾਲਾ ਬਦਲਿਆ ਆਪਣਾ। ਬਟ ਮੈਂ ਤੁਹਾਨੂੰ ਇੱਥੇ ਯਕੀਨ ਦਿਵਾਉਣਾ ਚਾਹੁੰਦਾ, ਜਦੋਂ ਵੀ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ, 6 ਮਹੀਨਿਆਂ ਨੂੰ ਹੋ ਜਾਏ, ਸਾਲ ਨੂੰ ਹੋ ਜਾਏ, ਡੇਢ ਨੂੰ ਹੋ ਜਾਏ ਜਾਂ ਦੋ ਨੂੰ, ਜਿੱਦਣ ਵੀ ਕਾਂਗਰਸ ਦੀ ਗਵਰਨਮੈਂਟ ਆਏਗੀ, ਪਹਿਲਾ ਕੰਮ ਅਸੀਂ ਉਸ ਕੇਸ ਨੂੰ ਰੀਓਪਨ ਕਰਾਂਗੇ। ਜਿਹੜਾ ਬਹੁਤ ਵੱਡਾ ਫਰਾਡ ਹੋਇਆ ਹੈ, ਉਹਨੂੰ ਰੀਓਪਨ ਕਰਾਂਗੇ। ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵਾਅਦਾ ਹੈ ਕਿ ਭਗਵੰਤ ਮਾਨ ਕੋ ਅਕਿਊਜ਼ਡ ਹੋਏਗਾ, ਕਿਉਂਕਿ ਚੀਫ ਮਿਨਿਸਟਰ ਨੇ ਇਹਨੇ ਸ਼ਰਤ ਡਾਹੀ ਸੀ ਕਿ 5000 ਲੋਕਾਂ ਦਾ ਮੈਂ ਬੇਵਕੂਫ ਬਣਾ ਲਿਆ, 5000 ਪਰਿਵਾਰਾਂ ਦਾ, ਤਕਰੀਬਨ 20,000 ਤੋਂ ਵੱਧ ਵੋਟ ਬਣਦੀ, ਜੇ ਐਵਰੇਜ 4 ਤੋਂ 5 ਵੋਟਾਂ ਵੀ ਲਾਈਏ ਤੇ 20 ਤੋਂ 25,000 ਇਹ ਜਿਹੜੀ ਇਲੈਕਸ਼ਨ ਜਿੱਤਿਆ, ਫਰੇਬ ਕਰਕੇ ਜਿੱਤਿਆ। ਤੋ ਅਸੀਂ ਇਹ ਵਾਅਦਾ ਕਰਨੇ ਆ ਕਿ ਇਹ ਜਿਹੜਾ ਫਰੇਬ ਹੋਇਆ ਤੇ ਭਗਵੰਤ ਨੇ ਕੋ ਅਕਿਊਜ਼ਡ ਕਿਸ ਤਰ੍ਹਾਂ ਬਣਿਆ, ਇਹਨੇ ਫਿਰ ਸ਼ਰਤ ਲਾਤੀ ਕਿ ਜੀ ਹੁਣ ਜਿਹੜੇ ਲੋਕਾਂ ਦਾ ਮੈਂ ਬੇਵਕੂਫ ਬਣਾਇਆ ਸੀ, ਉਹਨਾਂ ਨੂੰ 30-30, 35-35 ਹਜ਼ਾਰ ਰੁਪਈਆ ਉਹਨਾਂ ਦੇ ਖਾਤੇ 'ਚ ਪਾ ਦਿਓ। ਬਕਾਇਦਾ ਤੌਰ ਕੋਈ ਉਹਦੇ ਤੇ ਜਿਹੜੀ ਪਹਿਲੇ ਸਟੱਡੀ ਹੁੰਦੀ ਹੈ ਕਿ ਕਿਹੜੇ ਆਦਮੀਆਂ ਨੂੰ ਜੇ ਅਸੀਂ ਕੋਈ ਐਡਵਾਂਟੇਜ ਦੇਣਾ, ਕੀ ਉਹ ਸਹੀ ਮਾਇਨੇ ਦੇ ਵਿੱਚ ਲਾਭਪਾਤਰੀ, ਉਹ ਕਾਇਦੇ ਕਾਨੂੰਨ ਮੁਤਾਬਕ ਆਉਂਦੇ ਨੇ ਕਿ ਨਹੀਂ। ਸੋ ਵਿਦਆਊਟ ਕਿਸੇ ਐਕਸਰਸਾਈਜ਼ ਤੋਂ ਇਹ ਟੋਟਲ ਫਰਾਡ ਕੀਤਾ ਗਿਆ। ਉਸ ਕੇਸ ਦੇ ਵਿੱਚ ਅਸੀਂ ਬਕਾਇਦਾ ਤੌਰ ਰੀ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਤੇ ਐਕਸ਼ਨ ਕੀਤਾ ਜਾਏਗਾ।
ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨਾਂ ਨੇ ਕਾਂਗਰਸ ਦਾ ਪੱਲਾ ਫੜਿਆ। ਦੂਜੇ ਪਾਸੇ ਜੋ ਤੁਹਾਡੇ ਇੱਥੋਂ ਸੰਭਾਵੀ ਉਮੀਦਵਾਰ ਮੰਨੇ ਜਾ ਰਹੇ ਸੀਗੇ ਕੁਲਵਿੰਦਰ ਰਸੂਲਪੁਰੀ, ਤਾਂ ਉਹਨਾਂ ਨੇ ਵੀ ਕਾਂਗਰਸ ਤੇ ਬਹੁਤ ਵੱਡੇ ਦੋਸ਼ ਲਾਏ ਨੇ, ਕਹਿੰਦੇ ਇਹਨਾਂ ਨੂੰ ਵਰਕਰਾਂ ਦੀ ਕੋਈ ਕਦਰ ਨਹੀਂ, ਤਾਂ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ ਜੀ।
ਚਲੋ, ਕੁਲਵਿੰਦਰ ਸਿੰਘ ਰਸੂਲਪੁਰ ਨੂੰ ਕਿਸੇ ਕਿਸਮ ਦਾ ਕਿਸੇ ਨੇ ਕੋਈ ਵਿਸ਼ਵਾਸ ਨਹੀਂ ਸੀ ਦਵਾਇਆ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਅਸੀਂ ਇਹ ਜ਼ਰੂਰ ਕਿਹਾ ਸੀ ਕਿ ਤੁਹਾਡੀ ਪਰਫਾਰਮੈਂਸ ਤੇ ਬੇਸਡ ਤੁਹਾਡੇ ਚੋਂ ਕਿਸੇ ਨੂੰ ਟਿਕਟ ਦਿੱਤੀ ਜਾਏਗੀ ਤੇ ਪਰਫਾਰਮੈਂਸ ਪਾਰਲੀਮੈਂਟ ਤੇ ਤੁਸੀਂ ਵੇਖ ਹੀ ਲਈ ਕਿਸ ਕਿਸਮ ਦੀ। ਸੋ ਇਸ ਗੱਲ ਕਾਰਨ ਪਾਰਟੀ ਦਾ
ਇਹਦਾ ਤਾਂ ਕੋਈ ਵੀ ਹੈ ਨਹੀਂਗਾ ਜੀ। ਡਾਕਟਰ ਰਾਜਕੁਮਾਰ ਕਾਂਗਰਸ ਦੇ ਵਿੱਚੋਂ ਗਏ ਹੋਏ ਨੇ, ਤੁਹਾਡਾ
ਕਸੂਰ ਕੋਈ ਨਹੀਂ, ਕਾਂਗਰਸ ਨੇ ਤੇ ਨਵਾਂ ਲੱਭਣਾ ਜੀ।
ਨਹੀਂ, 1.5, 1.75 ਲੱਖ ਦੇ ਵਿੱਚੋਂ ਹੋਰ ਕੋਈ ਨਹੀਂ ਲੱਭਿਆ ਜੀ, ਜਿਹੜਾ ਬਸਪਾ ਚ ਲਿਆਉਣਾ ਪਿਆ ਤੁਹਾਨੂੰ ਕੈਂਡੀਡੇਟ ਆਪਣਾ?
ਨਹੀਂ, ਕੋਈ 1.5-2 ਲੱਖ ਤੋਂ ਵਿੱਚੋਂ ਅਸੀਂ ਤੇ ਜੋ ਬੈਸਟ ਪੋਸੀਬਲ, ਦੇਖੋ, ਜਦੋਂ ਇਹ ਸਟੱਡੀ ਹੁੰਦੀ ਹੈ, ਹਰ ਗੱਲ ਤੁਹਾਡੇ ਸਾਹਮਣੇ ਨਹੀਂ ਰੱਖੀ ਜਾ ਸਕਦੀ। ਇਹਨੂੰ ਬੜਾ ਡੀਪਲੀ ਸਟੱਡੀ ਕੀਤਾ ਗਿਆ, ਇਹਦੇ ਵਿੱਚ ਕਈ ਚੀਜ਼ਾਂ ਵੇਖੀਆਂ ਗਈਆਂ। ਇਲੈਕਟਿਡ ਪ੍ਰਧਾਨ ਸੀ, ਇਹ ਕੋਈ ਮਾਮੂਲੀ ਆਦਮੀ ਤੇ ਹੈ ਨਹੀਂ, ਦੋ ਵਾਰ ਦਾ ਇਲੈਕਟਿਡ ਪ੍ਰਧਾਨ ਹੁਸ਼ਿਆਰਪੁਰ ਦੀ ਬਾਰ ਦਾ, ਅੱਛਾ, ਹੁਸ਼ਿਆਰਪੁਰ ਬਾਰ ਕੋਈ 40-50 ਵਕੀਲਾਂ ਦੀ ਤੇ ਬਾਰ ਨਹੀਂ, 500-700 ਵਕੀਲ, 800 ਵਕੀਲ ਦੀ ਬਾਰ ਹੈ। ਦੋ ਵਾਰ ਦਾ ਇਲੈਕਟਿਡ ਆਦਮੀ, ਪੜ੍ਹਿਆ ਲਿਖਿਆ ਆਦਮੀ ਹੈ। ਭਾਜਪਾ 'ਚ ਵੀ ਹੈ, ਜੇ ਬਹੁਜਨ ਸਮਾਜ 'ਚ ਵੀ ਰਿਹਾ ਤੇ ਆ ਜਿਹੜਾ ਜਦੋਂ ਚੱਬੇਵਾਲ ਪਹਿਲੇ ਲਿਆਂਦਾ, ਬੀਜੇਪੀ 'ਚ ਹੁੰਦਾ ਸੀ। ਥੰਦਲ ਸਾਹਿਬ ਅਕਾਲੀ ਦਲ ਚੋਂ ਚਲੇ ਗਏ। ਸੋ ਇਹ ਠੀਕ ਹੈ ਬਿਲਕੁਲ। ਇਸ ਟਾਈਮ ਜਿਸ ਕਿਸਮ ਦੀ ਸਾਰੇ ਪੰਜਾਬ ਦੇ ਵਿੱਚ ਗੰਧਲੀ ਰਾਜਨੀਤੀ ਹੋਈ ਹੈ, ਸਾਨੂੰ ਤੇ ਆਪ ਖੁਦ ਇਸ ਗੱਲ ਦਾ ਅਫਸੋਸ ਹੈ, ਪਰ ਜੋ ਪਾਰਟੀ ਨੇ ਫਿਰ ਫੈਸਲਾ ਕੀਤਾ, ਇਹਦੇ ਉੱਤੇ ਤੇ ਫਿਰ ਫੁੱਲ ਚੜਾਉਣੇ ਪੈਣਗੇ, ਸਾਰੇ ਸਾਥੀ ਨਾਲ ਚੱਲ ਰਹੇ।
ਜੀ, ਦਲਵੀਰ ਗੋਲਡੀ ਨੂੰ ਲੈ ਕੇ ਤੁਹਾਡੇ ਵੱਲੋਂ ਬਿਆਨ ਦਿੱਤਾ ਗਿਆ ਕਿ ਪ੍ਰਤਾਪ ਬਾਜਵਾ ਨੇ
ਆਪਾਂ ਗੋਲਡੀ ਨੂੰ ਛੱਡੋ ਜੀ, ਆਪਾਂ ਜਿਹੜੇ ਕੰਮ ਅੱਜ ਆਏ ਆ ਉਸ ਤੇ ਕੰਮ ਰੱਖੀਏ।
ਠੀਕ ਹੈ।
ਤੇ ਡਾਕਟਰ ਸਾਹਿਬ ਵੱਲੋਂ ਬਾਜਵਾ ਜੀ, ਬਾਰ-ਬਾਰ ਕਿਹਾ ਜਾ ਰਿਹਾ ਲੋਕਾਂ ਦੀ ਭਾਸ਼ਾ 'ਚ, ਮਤਲਬ ਲੋਕ ਕਹਿ ਰਹੇ ਆ ਕਿ ਡਾਕਟਰ ਸਾਹਿਬ ਸਾਨੂੰ ਕਹਿ ਰਹੇ ਆ ਕਿ ਅਸੀਂ ਆਉਣ ਵਾਲੇ 27 ਦੇ ਵਿੱਚ ਹੋ ਸਕਦਾ ਕਿ ਮੈਂ ਕਾਂਗਰਸ ਹੀ ਚੱਲ ਜਾਂ। ਜੇ ਉਹ ਕਾਂਗਰਸ 'ਚ ਘਰ ਵਾਪਸੀ ਕਰਨਾ ਚਾਹਣ ਤਾਂ ਕੀ ਕਾਂਗਰਸ ਉਹਨਾਂ ਨੂੰ ਜਗ੍ਹਾ ਦੇਗੀ?
ਇਹ ਸਵਾਲ ਹੀ ਪੈਦਾ ਨਹੀਂ, ਇਹਨੂੰ ਮਾਰਾਂਗੇ ਚੁੱਕ ਕੇ ਬਾਹਰ ਜੀ, ਕੰਨੋਂ ਫੜ ਕੇ ਇਹਨੂੰ ਕਿਸੇ ਖੂਹ ਸੁੱਟ ਕੇ ਆਵਾਂਗੇ। ਤੁਹਾਨੂੰ ਪਹਿਲੇ ਦੱਸ ਦਿੱਤਾ, ਕੋਈ ਇਹ ਰਾਜਕੁਮਾਰ ਚੱਬੇਵਾਲ ਦੀ ਜਗ੍ਹਾ ਨਹੀਂ ਕਾਂਗਰਸ 'ਚ। ਇਹ ਤੁਹਾਨੂੰ ਕਲੀਅਰ ਅੱਗੇ ਵੀ ਕਰ ਦਿੱਤਾ, ਹੁਣ ਵੀ ਕਰ ਦਿੱਤਾ। Chabbewal has no place in the Congress, he will not join. ਨਾ ਇਹਦਾ ਮੁੰਡਾ ਇਹਨੂੰ ਜੁਆਇਨ ਕਰਾਏਗਾ। ਅੱਛਾ, ਜਿਹੜਾ ਅੱਜ ਹੀ ਕਹਿ ਰਿਹਾ, ਤੇ ਫਿਰ ਜਿਹੜੇ ਚੱਬੇਵਾਲ ਦੇ ਵੋਟਰਸ ਨੇ ਉਹਨਾਂ ਨੂੰ ਪਹਿਲੇ ਫੈਸਲਾ ਕਰਨਾ ਚਾਹੀਦਾ ਕਿ ਜੇ 27 ਚ ਇਹਨੇ ਹੀ ਜਾਣਾ ਤੇ ਹੁਣ ਹੀ ਵੋਟ ਜਿਹੜੀ ਹੈ ਸਾਨੂੰ ਪਾਓ, ਤੇ ਇਹਨੂੰ ਵੋਟ ਕਿਹੜੀ ਗੱਲ ਦੀ ਪਾਣੀ ਹੈ? ਇਹ ਤੇ ਸਗੋਂ ਔਨ the ਕੰਟਰਰੀ ਆਪ ਵਾਲਿਆਂ ਨੂੰ ਵੀ ਇਹਨੂੰ ਬਾਹਰ ਹੀ ਰੱਖਣਾ ਚਾਹੀਦਾ।
ਠੀਕ ਹੈ, ਠੀਕ ਹੈ, thank you.